ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਮੌੜ ਜੀ, ਝਾਲ ਵਾਲੇ ਕੋਠੇ ਵੀ ਕਹਿੰਦੇ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ, ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਸੂਈਆਂ ਸਵਾਈਆਂ, ਇੱਕ ਮਗਰ ਕੱਟੀ ਤੇ ਇੱਕ ਮਗਰ ਕੱਟਾ, ਤੇ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
70146 09280।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜੀ ਦੋ ਝੋਟੀਆਂ ਦਿਖਾਉਣੀਆਂ ਅੱਜ।
ਹਾਂਜੀ, ਦੋ ਦਿਖਾਉਣੀ।
ਨਾਮ ਐਡਰੈਸ ਬੋਲ ਦਿਓ ਪਹਿਲਾਂ।
ਮਿੱਠੂ ਰਾਮ, ਭਗਤਪੁਰਾ ਮੋੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ। ਨੇੜੇ ਆਪਣੇ?
ਸਹਿਣਾ ਵੀ ਨੇੜੇ ਪੈਂਦਾ, ਬਰਨਾਲਾ ਵੀ ਨੇੜੇ।
ਤੇ ਪੱਖੋ ਕੈਂਚੀਆਂ ਵੀ?
ਪੱਖੋਂ ਨੇੜੇ ਆ।
ਓਕੇ ਜੀ, ਬਰਨਾਲਾ ਮੇਨ ਨੇੜੇ ਆਪਾਂ ਨੂੰ।
ਹਾਂ, ਬਰਨਾਲਾ ਮੇਨ ਨੇੜੇ ਆ।
ਓਕੇ ਜੀ, ਤੇ ਅੱਜ ਦੋ ਝੋਟੀਆਂ ਦਿਖਾ ਰਹੇ ਆ ਜੀ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਜੀ, ਕਦੋਂ ਸੂਈ ਹੈ?
ਹਾਂਜੀ। ਇਹ ਪਰਸੋਂ ਤੜਕੇ ਸੂਈ 4 ਵਜੇ।
ਮਗਰ ਫਿਰ ਕੱਟੀ ਬੜੀ ਪਿਆਰੀ ਹੈ ਜੀ।
ਕੱਟੀ ਆ ਮਗਰ, 10 ਕਿਲੋ ਬੋਲੀ ਹੁਣ ਤਿਆਰ।
ਦਿਖਾਈਏ ਕੱਟੀ, ਇੱਧਰ ਹੋਇਓ ਮਾੜਾ ਜਿਹਾ। ਆਹ ਦੇਖੋ ਜੀ, ਕੱਟੀ ਚੰਗੀ ਪੂਰੀ ਸਾਈਜ਼। ਪਰਸੋਂ ਸੂਈ ਹੈ ਜੀ?
ਪਰਸੋਂ ਸੂਈ ਤੜਕੇ 4 ਵਜੇ।
ਤੇ ਹੁਣ ਕਿੰਨਾ ਫਿਰ ਬੋਲਾ ਇਹ ਥੱਲੇ ਰੇੜੀ?
10 ਕਿਲੋ ਬੋਲਾ ਹੁਣ ਤਿਆਰ ਹੈ।
ਕਿੰਨਾ ਦੁੱਧ ਕੱਢ ਦੂਗੀ?
ਦੁੱਧ 15 ਕਿਲੋ ਪਲੱਸ ਦਿੱਤਾ ਇਹਨੂੰ ਦੂਜੇ ਸੂਏ।
ਓਕੇ, ਐਤਕੀ
ਐਤਕੀ ਕੱਢ ਦੂ 16 17 ਕਿਲੋ ਦੁੱਧ।
ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹੋਰ ਬੱਚਾ
ਚੰਗੀ ਹੈ ਜੀ, ਸਾਈਜ਼ ਚੰਗਾ। ਬਾਕੀ ਦੀ ਗੱਲ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਠੀਕ ਹੈ ਜੀ। ਬਿਨਾਂ ਪਸਮਾ ਤੋਂ ਪਹਿਲਾਂ ਝੋਟੀ ਦੇਖੋ। ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 10:30 ਵਜੇ ਦਾ ਹੀ, ਉਸ ਹਿਸਾਬ ਨਾਲ ਜੱਜਮੈਂਟ।
10 ਕਿਲੋ ਸਟਾਰਟ ਹੋਈ ਆ ਹੁਣ।
10 ਕਿਲੋ ਤੋਂ ਸਟਾਰਟ ਆ, ਟਾਈਮ ਤੁਹਾਨੂੰ ਦਿਖਾ ਦਿਆਂਗੇ ਜੀ। ਆਹ ਦੇਖੋ ਜੀ, ਕੁਆਲਿਟੀ ਦੇਖੋ ਚੰਗੀ। 10:38 ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ ਜੀ। ਆਹ ਦੇਖੋ ਸਾਈਜ਼ ਚੰਗਾ, ਤੇ ਬਾਕੀ ਦਾ ਚੰਗੀ ਆ, ਕੱਦ ਕਾਠ ਦੀ, ਸਿੰਗ ਦੀ ਵੀ ਚੰਗੀ ਆ। ਆਹ ਦੇਖੋ।
ਹੌਲੀ।
ਹੱਥ ਨੂੰ ਤਾਂ ਫਿਰ ਫਸ ਜੂ ਜੀ, ਹੱਥ ਨੂੰ ਬਹੁਤ ਲੇਵਾ ਕਰੂ।
ਹਾਂਜੀ, ਪੂਰਾ ਬਣ ਜਾਂਦੀ ਆ ਫੁੱਲ ਐ। ਬਾਕੀ ਚੁਆਈ ਜੀ ਬਹੁਤ ਚੰਗੀ ਆ, ਚੁਆਈ ਦਿਖਾਈ ਦਿਆਂਗਾ।
ਓਕੇ ਜੀ, ਓਕੇ, ਛੱਡੋ ਫਿਰ ਬੱਚਾ, ਚਵਾਈ ਕਰਾਵਾਂ ਚੈੱਕ।
ਛੱਡ ਬੱਚਾ, ਉਹ ਛੱਡ ਬੱਚਾ।
ਸੂਆ ਦੂਜਾ ਹੀ ਹੈ ਜੀ ਇਹਦਾ?
ਹਾਂ, ਤੀਜੇ ਸੂਏ ਜੀ, ਤੀਜੇ ਆ।
ਤੀਜੇ। ਓਕੇ ਜੀ, ਤੀਜਾ। ਗੱਲਾਂ ਜਮਾਂ ਜੈਨੂਅਨ ਆ ਜੀ, ਤੀਜਾ ਦਾ ਤੀਜਾ ਬਾਈਆਂ ਨੇ ਕਿਹਾ, ਠੀਕ ਹੈ ਜੀ। ਆਹ ਦੇਖੋ ਬੱਚਾ ਚੰਗਾ ਵੀਰੋ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੁਸੀਂ ਬਿਨਾਂ ਪਸਮਾ ਤੋਂ ਝੋਟੀ ਦੇ ਥਣ ਦੇਖੋ, ਭੋਰਾ ਕੋਈ ਧਾਰ ਨਹੀਂ ਵਿੱਚ, ਠੀਕ ਹੈ ਜੀ। ਤੇ ਹੁਣ ਪਸਮ ਤੁਹਾਡੇ ਸਾਹਮਣੇ। ਬਾਕੀ ਦਾ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਹਾਡਾ ਕਰਨਾ ਫਰਜ਼ ਬਣਦਾ। ਪਹਿਲਾਂ ਤਸੱਲੀ ਕਰਿਆ ਕਰੋ, ਫੇਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਜੀ, ਠੀਕ ਹੈ ਜੀ। ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਝੋਟੀ ਆ ਗਈ, ਬੰਨੋ ਜੀ ਇਹਨੂੰ। ਸਮਾ ਦੇਖੋ ਇੱਕ ਨੰਬਰ, ਚਾਰੇ ਥਣ ਡਾਂਗਾਂ ਨੂੰ ਕੱਢਿਆ ਜੀ। ਬਾਕੀ ਕੈਮਰਾ ਲੈ ਕੇ ਜਿਵੇਂ ਮਰਜ਼ੀ ਤੁਰੇ ਫਿਰੋ, ਕੋਈ ਚੱਕਰ ਨਹੀਂ ਇਹਨੂੰ ਕਰਮ ਵਾਲੀ ਨੂੰ, ਠੀਕ ਹੈ ਜੀ।
ਮਾਰ ਦਿੱਤਾ।
ਧਾਰਾਂ ਤੁਹਾਨੂੰ ਕਰਾਵਾਂ ਚੈੱਕ, ਬਾਕੀ ਤੁਸੀਂ ਆਪਦੀ ਆ ਕੇ ਦੋ ਟਾਈਮ ਚੋ ਕੇ ਵੀ ਲੈ ਜਾ ਸਕਦੇ ਹੋ। ਆਹ ਦੇਖੋ ਮਗਰਲੀ ਸਾਈਡ ਤੋਂ ਥਣ ਦਿਖਾ ਦਿਆਂਗੇ ਪਸਮਾ ਦੇ। ਆਹ ਦੇਖੋ, ਕਰ ਦਿਓ ਜੀ ਸ਼ੁਰੂ। ਆਹ ਦੇਖੋ ਧਾਰਾਂ ਦੇਖੋ, ਕੰਪਲੀਟ ਧਾਰਾਂ ਜੀ, ਠੀਕ ਹੈ ਜੀ। ਦੂਜਿਆਂ ਚੋਂ ਵੀ ਮਾਰੋ ਬਾਈ।
ਦੂਜਾ ਚ ਮਾਰ ਦਿਓ। ਓਕੇ ਜੀ, ਬਸ ਵੀਰੇ। ਹਾਂਜੀ ਬਾਈ ਜੀ, ਕੀ ਰੇਟ ਆ ਗਿਆ ਇਹਦਾ?
ਇਹਦਾ ਮੁੱਲ ਵੀ 35 ਵੀ ਕਰਦੇ ਆ, 40 ਵੀ ਕਰਦੇ ਆ,
ਦੇਣੀ ਕਿੰਨੇ ਦੀ ਆ?
1.30 ਦੀ ਦੇਵਾਂਗੇ ਜੀ, ਬੇਇੱਜ਼ਤੀ ਗੱਲ।
ਜਮਾ ਜਾਇਜ਼ ਰੇਟ ਆ ਹਨਾ, ਜਮਾ ਲੈਣ ਦੇਣ ਹੀ ਪਾਇਆ, ਬਾਕੀ ਦਾ ਮਾਨ ਤਾਨ ਵੀ ਤੁਹਾਡਾ ਥੋੜਾ ਬਹੁਤਾ ਜ਼ਰੂਰ ਕਰੂ।
ਜਮਾਂ ਲੈਣ ਦੇਣਾ ਮੁੱਲ ਬਸ। ਹਾਂ, ਛੋੜ ਛੱਪਾ ਵਿੱਚੋਂ ਕਰਦੇ ਆ ਉਹਦੀ ਗੱਲ।
ਓਕੇ ਜੀ, 1,30,000 ਰੁਪਏ ਜਮਾ ਛੂਟ ਕਰਦਾ ਹਨਾ, ਜੈਨੂਅਨ ਰੇਟ ਆ।
ਹਾਂ, ਛੋੜ ਹੈ ਜੀ ਬਸ, ਜਮਾਂ ਸਹੀ ਰੇਟ ਪਾਇਆ।
ਤੇ ਵੀਰੇ ਹੁਣ ਪਲੂਣ ਝੋਟੀ ਆ ਜਿਹੜੀ 2 ਨੰਬਰ ਆ, ਆ ਜਾਓ ਉਧਰਲੇ ਪਾਸੇ ਆ ਜਾਓ।
ਇਹ ਪਲੂਣ ਆ ਜੀ, ਇਹ ਪਲੂਣ ਆ, ਇਹ ਚੌਗੀ ਦੰਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਚੌਥਾ ਦਿਨ ਆ ਜੀ।
ਚੌਥਾ ਦਿਨ, ਮਗਰ ਫਿਰ ਕੱਟਾ ਆ ਗਿਆ ਜੀ।
ਮਗਰ ਕੱਟਾ, ਦੁੱਧ 10 ਕਿਲੋ ਬੋਲੀ ਤਿਆਰ ਆ।
ਓਕੇ, ਕਿੰਨਾ ਕੁ ਦੇ ਦੂ ਜੀ ਦੁੱਧ?
ਦੁੱਧ ਜ਼ਰੂਰ 12 ਚੋਂ 13 14 ਕਿਲੋ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾਈਏ ਚੈੱਕ।
10 ਤਾਂ ਹੁਣ ਤਿਆਰ ਆ ਇਸ ਵੇਲੇ।
ਬਾਕੀ ਜਿਵੇਂ ਪਲੂਣ ਕੱਟੀ ਆ, ਚੰਗੀ ਕੱਦ ਕਾਠ ਦੀ ਆ ਹਨਾ।
ਚੌਕ ਦੇ ਚੱਕ ਹੀ ਰਹਿੰਦਾ ਜੀ।
ਓਕੇ, ਦੰਦ ਵੀ ਚੈੱਕ ਕਰਿਆ ਬਾਈ ਨੇ। ਆਹ ਦੇਖੋ ਜੀ, ਫੇਸ ਕਰੋ ਚੈੱਕ, ਤੇ ਸਿੰਗ ਦਾ ਜ਼ਰੂਰ ਇੱਕ ਪਾਸੇ ਪੋਪਲਾ ਲਿਆ ਵਾ ਹਨਾ।
ਟੋਪੀ ਊਂ ਨਾਲ ਹੀ ਪਈ ਆ।
ਓਕੇ,
ਹਾਂ, ਟੋਪੀ ਅਗਲੇ ਮਾਲਕਾਂ ਨਾਲ ਦਿੱਤੀ ਆ,
ਟੋਪੀ ਨਾਲ ਦੇਤੀ। ਓਕੇ, ਆਹ ਦੇਖੋ ਜੀ, ਥਣਾ ਇਹ ਸਾਇਜ਼ ਸੋਹਣੇ ਹੱਥੀ ਜਵਾਈ ਵਾਲੇ।
ਇਹ ਕੋਈ ਲਵਾ ਸਕਦਾ ਲਵਾ ਲਓ।
ਠੀਕ ਹੈ ਜੀ, ਬਾਕੀ ਤੁਹਾਨੂੰ ਧਾਰਾਂ ਧੂਰਾਂ ਇਹਦੀਆਂ ਵੀ ਕਰਾ ਦਿਆਂਗੇ ਚੈੱਕ। ਮੋੜ ਲਿਓ ਜੀ, ਚੰਗੀ ਸਾਈਜ਼ ਦੀ, ਚੰਗੇ ਕੱਦ ਦੀ। ਠੀਕ ਹੈ ਜੀ, ਆਹ ਦੇਖੋ, ਲਿਓ ਜੀ, ਬੱਚੇ ਦਾ ਜ਼ਰੂਰ ਕਰ ਦਈਏ ਥੋੜਾ ਜਿਹਾ। ਆਹ ਦੇਖੋ, ਸੋਹਣਾ ਸਾਫ ਸੁਥਰਾ ਲੇਵਾ ਜੀ। ਆਹ ਦੇਖੋ, ਥੱਲੇ ਥਣ ਕਰੋ ਚੈੱਕ, ਇੱਕ ਨੰਬਰ। ਠੀਕ ਹੈ ਜੀ, ਬਾਕੀ ਦੀ ਗੱਲ ਧਾਰਾਂ ਤੁਹਾਨੂੰ ਕਰਾ ਦਿਆਂਗੇ ਇਹਦੀਆਂ ਵੀ ਚੈੱਕ। ਤੇ ਵੱਡੇ ਸਾਈਜ਼ ਦੀ ਆ ਗਈ ਜੀ। ਬਾਈ ਕਹਿੰਦਾ ਚੌਕ ਦੇ ਦੰਦ ਚੱਕਦੀ ਆ ਦੁੱਗ ਦੇ ਪੂਰੇ ਕਰਕੇ। ਤੇ ਧਾਰਾਂ ਤੁਹਾਨੂੰ ਇਹਦੀਆਂ ਕਰਾਵਾਂ ਚੈੱਕ, ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਵੀਡੀਓ ਦੇਖ ਲਿਓ ਸਾਰੀ। ਠੀਕ ਹੈ ਜੀ, ਆਹ ਦੇਖੋ, ਕੱਦ ਕਾਠ ਦੀ ਆਪਾਂ ਗੱਲ ਕਰ ਲਈਏ, ਫੁੱਲ ਸਾਈਜ਼ ਦੀ ਹੈ ਜੀ ਹਨਾ।
ਫੁੱਲ ਸਾਈਜ਼ ਦੀ ਆ ਜੀ।
ਓਕੇ, ਆਹ ਦੇਖੋ, ਜਿਵੇਂ ਪਹਿਲਣ ਝੋਟੀ ਆ ਹਨਾ, ਕੋਈ ਇਹਨੂੰ ਚੱਕਰ ਵਾਸਤਾ ਨਹੀਂ।
ਬਾਕੀ ਠੰਡੀ ਸੀਲ ਆ, ਪੈਰ ਨਹੀਂ ਚੱਕਦੀ।
ਦੇਖੋ ਜੀ, ਕੁਆਲਿਟੀ ਇੰਨੀ ਕੁ ਆ ਜੀ ਕੱਦ ਕਾਠ ਦੀ ਹਨਾ, ਤੇ ਗਾਂ ਦੁੱਧ ਵੀ ਇਹਨੇ ਕੱਢਣਾ ਹੀ ਕੱਢਣਾ।
ਹਾਂਜੀ, ਬਾਹਲੀ ਚੰਗੀ ਕੁਆਲਿਟੀ। ਗਾਂ ਨੂੰ ਹੋਰ ਕੱਦ ਕਰੂ ਝੋਟੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਚੰਗਾ।
ਬਾਕੀ ਥੱਲੇ ਬਾਜ਼ਾਰ ਬਹੁਤ ਆ ਜੀ, ਦੋ ਟਾਈਮ ਚੋ ਕੇ ਲਿਆ ਸਕਦਾ।
ਦੋ ਟਾਈਮ ਚ ਹੋ ਕੇ ਜਿਹੜੀ ਗੱਲ ਤੁਸੀਂ ਕਹੀ ਹੈ ਨਿਕਲੂਗੀ।
ਹਾਂਜੀ, ਕਿਸੇ ਨੇ ਆਨਲਾਈਨ ਮੰਗਾਉਣੀ ਐ ਮੰਗਾ ਸਕਦਾ, ਗਾਰੰਟੀ ਦਾ ਆਪਾਂ ਦੇ ਸਕਦੇ ਹਾਂ।
ਠੀਕ ਹੈ ਜੀ, ਓਕੇ ਓਕੇ ਓਕੇ।
ਹਾਂਜੀ,
ਆਹ ਦੇਖੋ ਜੀ, ਧਾਰਾਂ ਤੁਹਾਨੂੰ ਕਰਾਵਾਂ ਚੈੱਕ, ਰੇਟ ਵੀਡੀਓ ਦੇ ਵਿੱਚ ਪੁੱਛ ਕੇ ਦੱਸਾਂਗੇ। ਇਹਦਾ ਕੀ ਰੇਟ ਆ ਗਿਆ ਜੀ ਮਿਸਟਰ ਰਾਮ?
ਇਹਦਾ ਸਵਾ ਜੀ ਲੈਣ ਦਿੰਦਾ 1,25,000 ਦਾ।
1,25,000। ਤੇ ਬਾਕੀ ਕੱਟੀ ਵੀ ਸ਼ਕੀਨ ਤੇ ਸੋਹਣੀ ਹੈ ਨਾ। ਆਹ ਦੇਖੋ ਜੀ,
ਜੇ ਕਿਤੇ ਸਿੰਗ ਲੱਗ ਜੇ ਕੱਟੀ 1.5 ਲੱਖ ਦੀ ਆ। ਸਿੰਘ ਟੋਪੀ ਆਪਣੇ ਕੋਲ ਪਈ ਆ।
ਕੱਟੀ ਦੀ ਬਾਕੀ ਆ ਦੁੱਧ ਦੀ ਕੁਆਲਿਟੀ ਨਹੀਂ ਕੱਟੀ ਦੀ, ਊਂ ਵੀ ਕੁਆਲਿਟੀ ਵਧੀਆ ਜੀ।
ਹਾਂ, ਕੁਆਲਿਟੀ ਬਾਹਲੀ ਚੰਗੀ ਆ ਜੀ।
ਆਹ ਦੇਖੋ ਜੀ, ਬੰਨੋ ਜੀ, ਹਾਂ ਤੁਹਾਨੂੰ ਬੜਾ ਕੱਢਿਆ ਜੀ। ਆਹ ਦੇਖੋ, ਕੋਈ ਮਾੜਾ ਜਿਹਾ ਇਧਰਲੀ ਸਾਈਡ ਜੀ ਨੂੰ ਦਿਖਾ ਦਈਏ ਥਣ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਲੋ ਜੀ, ਨਹੀਂ ਨਹੀਂ ਵੀਰੇ, ਓਕੇ ਜਮਾ।
ਸਾਰੇ ਮੂਰ ਨੂੰ ਪੂਰਾ ਤੱਕ ਜੇ ਨੂੰ ਚੁਆਈ ਬਹੁਤ ਚੰਗੀ,
ਤੇ ਚਵਾਈ 'ਚ ਵੀ ਗੋਲ ਧਾਰ, ਤੇ ਬਾਈ ਦਾ ਕਹਿਣਾ ਵੀ 10 ਕਿਲੋ ਤੁਸੀਂ ਬੌਲਾ ਹੁਣ ਮਿਣ ਕੇ ਲਿਜਾ ਸਕਦੇ ਹੋ, ਮਗਰ ਕੱਟਾ। ਦੂਜਿਆਂ 'ਚ ਮਾਰਦੇ ਵੀਰੇ, ਥੱਲੇ ਤਾਂ ਵੀਰੇ ਨਿਬੜਦੀ ਆ ਨਾ ਚਵਾਈ।
ਬਾਹਲੀ ਚੰਗੀ ਚੁਆਈ ਹੋਈ।
ਰੋਜ਼ ਹੀ ਰੋਜ਼ ਵਧੀਆ ਦੁੱਧ ਹੈ।
ਲਿਆਓ ਜੀ ਬਸ। 1,25,000 ਤੁਹਾਨੂੰ ਮਿਲਣੀ ਹੈ। ਤੋਰ ਕੇ ਦਿਖਾਈ ਬਾਈ ਇਹ।
ਹਾਂ, ਤੋਰ ਕੇ।
ਆਹ ਦੇਖੋ ਜੀ, ਸਿੰਗ ਦੀ ਜ਼ਰੂਰ ਟੋਪੀ ਲਈ ਵੀ, ਉਹ ਟੋਪੀ ਬਾਈ ਕੋਲ ਹੈਗੀ ਜੇ ਤੁਸੀਂ ਲੈ ਜਾਣੀ ਆ। ਠੀਕ ਹੈ ਜੀ। ਇਹ ਆਹ ਦਿਖਾਵਾਂਗੇ ਜੀ ਤੁਹਾਨੂੰ ਹਾਂ ਨੇੜ ਤੋਂ। ਆਹ ਦੇਖੋ। ਲੈ ਚਲੋ। ਹੁਣ ਪਸਮਾ ਚ ਆਈ ਵੀ ਝੋਟੀ, ਤੁਸੀਂ ਚੈੱਕ ਕਰੋ। ਮੋੜ ਲਿਓ, ਮੋੜ ਲਿਓ ਜੀ। 1,25,000 ਰੁਪਏ ਤੁਹਾਨੂੰ ਮਿਲਣੀ ਹੈ। ਆਹ ਦੇਖੋ, ਸਾਈਜ਼ ਚੰਗਾ ਜੀ, ਕੁਆਲਿਟੀ ਚੰਗੀ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਚੈੱਕ ਕਰਾਤੀਆਂ, ਮਗਰ ਕੱਟਾ, ਮੂੰਹੋਂ ਚਾਰ ਦੰਦ। ਇੱਧਰ ਤੁਹਾਨੂੰ ਇੱਕ 30 ਤੇ ਇੱਕ 25 ਹੈ ਨਾ?
ਹਾਂਜੀ ਹਾਂਜੀ।
ਨੰਬਰ ਬੋਲਿਓ ਜੀ ਫਿਰ।
78146 ਜੀ। 09280।
01 ਮੈਸੀ, ਪਿੰਡ ਭਗਤਪੁਰਾ ਮੌੜ ਜੀ। ਠੀਕ ਹੈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਚੈੱਕ ਕਰਾ ਦੇ। ਧੰਨਵਾਦ ਜੀ।